ਮਿੱਤਰੋ, ਸਿਆਣੇ ਮਿਸਤਰੀ ਦਾ ਆਹ ਫਾਇਦਾ ਹੁੰਦਾ। ਤੁਸੀਂ ਦੇਖੋ, ਜਦ ਤੁਹਾਡਾ ਕੋਈ ਵੀ ਸਮਾਨ ਵੱਧਦਾ, ਉਸ ਨੂੰ ਯੂਜ਼ ਕਰਨਾ ਅਤੇ ਉਸ ਨੂੰ ਯੂਜ਼ ਕਰਵਾਉਣਾ ਜਾਂ ਮਤਲਬ ਕਿ ਉਹਨੂੰ ਵਰਤਣਾ, ਕਿਸੇ ਵੀ ਤਰ੍ਹਾਂ ਉਹਨੂੰ ਸੰਭਾਲਣਾ, ਇਹ ਕੋਈ ਕੋਈ ਹੀ ਤਰੀਕਾ ਦੱਸ ਸਕਦਾ ਗਾ। ਆਹ ਦੇਖੋ, ਆਹ ਮਿਸਤਰੀ ਨੇ ਕਿੰਨਾ ਵਧੀਆ ਜੁਗਾੜ ਲਾਇਆ, ਜੋ ਕਿ ਇਹ ਪੱਥਰ ਵਧਿਆ ਸੀਗਾ, ਉਸ ਨੂੰ ਕੱਟ ਕੇ ਫੱਟੀਆਂ ਬਣਾ ਕੇ ਅਤੇ ਉਸ ਨੂੰ ਯੂਜ਼ ਕੀਤਾ ਇੱਕ ਟੇਬਲ ਵਾਸਤੇ। ਦੇਖੋ ਕਿਸ ਤਰ੍ਹਾਂ ਪਹਿਲਾਂ ਇਸ ਨੂੰ ਚਿਣਿਆ ਜਾਂਦਾ ਗਾ, ਬਾਅਦ ਵਿੱਚ ਇਹ ਗੁਲਾਈ ਦੇ ਵਿੱਚ ਜਾ ਕੇ ਬਹੁਤ ਹੀ ਸੋਹਣਾ ਬਣ ਜਾਣਾ, ਜੋ ਕਿ ਬਾਅਦ ਵਿੱਚ ਇੱਕ ਮਜ਼ਬੂਤ ਸ਼ੀਸ਼ੇ ਦਾ ਗੋਲ ਸ਼ੀਸ਼ਾ ਕੱਟ ਕੇ ਅਤੇ ਉੱਤੇ ਉਸ ਨੂੰ ਟੇਬਲ ਬਣਾਇਆ ਜਾਊਗਾ ਅਤੇ ਵਿੱਚ ਲਾਈਟਾਂ ਲੱਗ ਜਾਣਗੀਆਂ ਅਤੇ ਬਾਅਦ ਵਿੱਚ ਦੇਖੋ ਕਿੰਨਾ ਹੀ ਸੋਹਣਾ ਬਣ ਜਾਣਾ ਗਾ। ਇਸ ਨੂੰ ਯੂਜ਼ ਕੀਤਾ ਜਾਂਦਾ ਗਾ। ਅਤੇ ਇਸੇ ਕਰਕੇ ਜੋ ਵੀ ਕੋਈ ਵੀ ਚੀਜ਼ ਵੱਧਦੀ ਆ, ਕਿਸੇ ਤੋਂ ਸਲਾਹ ਰਾਏ ਲੈਣੀ ਬਹੁਤ ਜ਼ਰੂਰੀ ਆ। ਬਹੁਤ ਜ਼ਿਆਦਾ ਮਿਸਤਰੀ ਸਲਾਹ ਚੰਗੀ ਦੇ ਦਿੰਦੇ ਨੇ ਅਤੇ ਇਹ ਮਿਸਤਰੀਆਂ ਨੂੰ ਸਲਾਮ ਆ, ਜੋ ਕਿ ਇਸ ਪਰਿਵਾਰ ਨੂੰ ਇਹਨਾਂ ਨੇ ਸਲਾਹ ਦਿੱਤੀ ਆ ਅਤੇ ਬਹੁਤ ਵਧੀਆ ਕੰਮ ਕੀਤਾ। ਸਲਾਮ ਆ ਯਾਰ, ਐਵੇਂ ਹੀ ਮਿਸਤਰੀ ਦੇ ਹੋਣੇ ਚਾਹੀਦੇ ਆ, ਜੋ ਕਿ ਸਹੀ ਕੰਮ ਕਰਨ, ਤੁਹਾਡੀ ਬੱਚਤ ਵੀ ਕਰਨ, ਤੁਹਾਨੂੰ ਮਤਲਬ ਕਿ ਸਹੀ ਰਾਏ ਵੀ ਦੇਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।